Hallelujah, thank you Jesus. ਜਦੋਂ ਅਸੀਂ ਪਰਮੇਸ਼ਰ ਦਾ ਪਵਿੱਤਰ ਕਲਾਮ ਜਬੂਰ 91 ਉਹਦੀ 4 ਆਇਤ ਨੂੰ ਪੜ੍ਹਦੇ ਹਾਂ, ਤਾਂ ਉਹਦੇ ਵਿੱਚ ਲਿਖਿਆ ਹੋਇਆ ਆ ਕਿ ਤੂੰ ਪਰਮੇਸ਼ਰ ਦੇ ਪੰਖਾਂ ਦੇ ਹੇਠ ਸ਼ਰਨ ਪਾਏਗਾ, ਉਹ ਤੈਨੂੰ ਆਪਣੇ ਖੰਭਾਂ ਦੇ ਨਾਲ ਢੱਕ ਲਵੇਗਾ ਤੇ ਉਸ ਦੀ ਸੱਚਾਈ ਤੇਰੇ ਲਈ ਢਾਲ ਤੇ ਝਿਲਮ ਠਹਿਰੇਗੀ। ਹਾਲੇਲੂਇਆ। ਇਹ ਬਾਈਬਲ ਦਾ ਜੋ ਬਚਨ ਆ, ਇਹ ਸਾਨੂੰ ਕੀ ਸਿਖਾ ਰਿਹਾ ਆ? ਹਾਲੇਲੂਇਆ। ਕਿ ਉਹ ਆਪਣੇ ਖੰਭਾਂ ਨਾਲ ਤੈਨੂੰ ਢੱਕ ਲਵੇਗਾ। ਹਾਲੇਲੂਇਆ। ਜੋ ਇੱਥੇ ਖੰਭਾਂ ਨਾਲ ਲਿਖਿਆ ਹੋਇਆ ਆ, ਅਸੀਂ ਉਹ ਦੇਖਾਂਗੇ ਕਿ ਖੰਭ ਕੀ ਆ। ਹਾਲੇਲੂਇਆ। ਅਸੀਂ ਸਾਰਿਆਂ ਨੇ ਪੰਛੀਆਂ ਨੂੰ ਦੇਖਿਆ ਹੋਇਆ ਆ। ਹਾਲੇਲੂਇਆ। ਪੰਛੀਆਂ ਦੇ ਖੰਭ ਹੁੰਦੇ ਆ, ਉਹ ਖੰਭਾਂ ਦੇ ਨਾਲ ਉੱਡਦੇ ਆ। ਹਾਲੇਲੂਇਆ। ਤੇ ਜਦੋਂ ਕਿਤੇ ਮੌਸਮ ਦੇ ਕਾਰਨ ਉਹਨਾਂ ਪੰਛੀਆਂ ਨੂੰ, ਉਹਨਾਂ ਦੇ ਬੱਚਿਆਂ ਨੂੰ ਕੋਈ ਖਤਰਾ ਹੁੰਦਾ ਆ, ਹਾਲੇਲੂਇਆ, ਜਾਂ ਕਿਸੇ ਵੀ ਕੋਈ ਜਾਨਵਰ ਉਹਨਾਂ ਦੇ ਉੱਪਰ ਅਟੈਕ ਕਰਦਾ ਆ, ਤਾਂ ਜਿਹੜਾ ਪੰਛੀ ਹੁੰਦਾ ਆ, ਉਹ ਆਪਣੇ ਆਂਡਿਆਂ ਨੂੰ ਲੁਕਾਉਣ ਦੇ ਲਈ ਆਪਣੇ ਪੰਖਾਂ ਨੂੰ ਇੱਦਾਂ ਫੈਲਾ ਲੈਂਦਾ ਆ, ਆਪਣੇ ਪੰਖਾਂ ਦੇ ਹੇਠ ਆਪਣੇ ਬੱਚਿਆਂ ਨੂੰ ਛੁਪਾ ਲੈਂਦਾ ਆ। ਹਾਲੇਲੂਇਆ। ਇਸੇ ਪ੍ਰਕਾਰ ਜਿੰਨੇ ਲੋਕ ਪ੍ਰਭੂ ਯੀਸ਼ੂ ਮਸੀਹ ਤੇ ਵਿਸ਼ਵਾਸ ਕਰਦੇ ਆ, ਉਹ ਪਰਮੇਸ਼ਰ ਦੇ ਪੰਖਾਂ ਦੇ ਹੇਠ ਸੁਰੱਖਿਅਤ ਆ। ਤੁਸੀਂ ਪ੍ਰਭੂ ਦੇ ਪੰਖਾਂ ਦੇ ਹੇਠ ਲੁਕੇ ਹੋਏ ਆ। ਹਾਲੇਲੂਇਆ। ਜਿੱਦਾਂ ਇੱਕ ਪੰਛੀ ਆਪਣੇ ਪੰਖ ਖਿਲਾਰ ਕੇ, ਉਹਨੂੰ ਪਤਾ ਲੱਗ ਗਿਆ ਕਿ ਹਾਂ, ਉੱਧਰੋਂ ਹਮਲਾ ਹੋ ਰਿਹਾ, ਮੇਰੇ ਆਂਡਿਆਂ ਨੂੰ ਖਤਰਾ, ਮੇਰੇ ਬੱਚਿਆਂ ਨੂੰ ਖਤਰਾ ਆ, ਤਾਂ ਉਹ ਆਪਣੇ ਪੰਖ ਖਿਲਾਰ ਕੇ, ਮੌਸਮ, ਬਾਰਿਸ਼ ਪੈ ਰਹੀ, ਕੁਛ ਹੋ ਰਿਹਾ ਆ, ਆਪਣੇ ਪੰਖਾਂ ਦੇ ਨਾਲ ਆਪਣੇ ਆਂਡਿਆਂ ਨੂੰ, ਬੱਚਿਆਂ ਨੂੰ ਢੱਕ ਲੈਂਦਾ ਆ, ਸ਼ਰਨ ਦਿੰਦਾ ਆ। ਹਾਲੇਲੂਇਆ। ਤੇ ਦੂਸਰਾ ਅਸੀਂ ਕੀ ਦੇਖਦੇ ਹਾਂ? ਇੱਕ ਬਾਈਬਲ ਦੇ ਬਚਨ ਦੇ ਵਿੱਚ ਲਿਖਿਆ ਹੋਇਆ ਆ ਕਿ ਇਸ ਬਚਨ ਦੇ ਨਾਲ ਉਹ ਰਿਲੇਟ ਆ, ਹਾਲੇਲੂਇਆ, ਕਿ ਜਿਸ ਤਰ੍ਹਾਂ ਮੁਰਗੀ, ਹਾਲੇਲੂਇਆ, ਆਪਣੇ ਬੱਚਿਆਂ ਨੂੰ, ਹਾਲੇਲੂਇਆ, ਆਪਣੇ ਪੰਖਾਂ ਦੇ ਹੇਠਾਂ ਛੁਪਾ ਲੈਂਦੀ ਆ, ਉਨੇ ਲੋਕ ਜਿਹੜੇ ਆ ਉਹ ਯੀਸ਼ੂ ਮਸੀਹ ਤੇ ਜਿਹੜੇ ਵਿਸ਼ਵਾਸ ਕਰਦੇ ਆ, ਉਹ ਵੀ ਉਸੇ ਤਰ੍ਹਾਂ ਹੁੰਦੇ ਆ। ਪ੍ਰਭੂ ਉਹਨਾਂ ਨੂੰ, ਜਿੱਦਾਂ ਕੁੱਕੜੀ ਆਪਣੇ ਆਂਡਿਆਂ ਨੂੰ, ਬੱਚਿਆਂ ਨੂੰ ਆਪਣੇ ਪੰਖਾਂ ਹੇਠ ਛੁਪਾ ਲੈਂਦੀ ਆ, ਪ੍ਰਭੂ ਆਪਣੇ ਬੱਚਿਆਂ ਨੂੰ ਇਸੇ ਤਰ੍ਹਾਂ ਆਪਣੇ ਖੰਭਾਂ ਦੀ, ਪੰਖਾਂ ਦੀ ਸ਼ਰਨ ਹੇਠ ਲੁਕਾ ਕੇ ਰੱਖਦੇ ਆ। ਹਾਲੇਲੂਇਆ। Thank you Jesus. ਤੁਸੀਂ ਸਾਰੇ ਜਾਣਦੇ ਆ, ਜਦੋਂ ਕੁੱਕੜੀ ਹੁੰਦੀ ਆ, ਹਾਲੇਲੂਇਆ, ਕੋਈ ਕੁੱਕੜੀ ਆ ਜਾਂ ਕੁੱਕੜ ਆ, ਜਦੋਂ ਹੈ ਨਾ ਕੋਈ ਜਾਨਵਰ ਉਹਦੇ ਵੱਲ ਜਾਂਦਾ ਆ ਜਾਂ ਉਹਨੂੰ ਪਤਾ ਲੱਗਦਾ ਕਿ ਮੇਰੇ ਵੱਲ ਕੋਈ ਆਉਂਦਾ ਆ, ਤਾਂ ਉਹ ਡਰ ਜਾਂਦਾ ਆ। ਹਾਲੇਲੂਇਆ। ਭਾਵੇਂ ਤੁਸੀਂ ਦੇਖਿਓ, ਜਦੋਂ ਕਿਤੇ ਕੁੱਕੜ ਆ, ਕੋਈ ਕੁੱਕੜੀ ਆ, ਅਸੀਂ ਉਹਦੇ ਵੱਲ ਜਸਟ ਤੁਰੇ ਵੀ ਜਾਂਦੇ ਆ, ਤਾਂ ਉਹ ਭੱਜ ਕੇ ਦਾ ਫਰ ਆਪਣੇ ਫੜਫੜਾ ਕੇ ਉੱਧਰ ਨੂੰ ਭੱਜੂਗਾ ਕਿ ਮੈਨੂੰ ਫੜਨ ਆ ਗਿਆ। ਹਾਲੇਲੂਇਆ। ਉਹ ਡਰ ਜਾਂਦਾ ਆ। ਹਾਲੇਲੂਇਆ। ਪਰ ਬਾਈਬਲ ਦੇ ਵਿੱਚ ਲਿਖਿਆ ਆ ਕਿ ਜਿੱਦਾਂ ਇੱਕ ਕੁੱਕੜੀ ਆਪਣੇ ਬੱਚਿਆਂ ਨੂੰ ਪੰਖਾਂ ਦੇ ਹੇਠ ਛੁਪਾ ਕੇ ਰੱਖਦੀ ਆ, ਪਰਮੇਸ਼ਰ ਆਪਣੇ ਬੱਚਿਆਂ ਨੂੰ ਇੱਦਾਂ ਪੰਖਾਂ ਹੇਠ ਛੁਪਾ ਕੇ ਰੱਖਦਾ ਆ। ਹਾਲੇਲੂਇਆ। ਪਰਮੇਸ਼ਰ ਦੇ ਦਾਸ ਆ, ਉਹ ਬਚਨ ਦਾ ਪ੍ਰੀਚ ਕਰ ਰਹੇ ਸੀ ਇਸ ਬਚਨ ਦਾ, ਤਾਂ ਉਹ ਕਹਿ ਰਹੇ ਸੀਗੇ, ਕਹਿੰਦੇ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਹਾਲੇਲੂਇਆ, ਜਿਹਦੇ ਵਿੱਚ ਇੱਕ ਕੁੱਕੜੀ ਉਹਦੇ ਬੱਚਿਆਂ ਦੇ ਉੱਪਰ, ਹਾਲੇਲੂਇਆ, ਕੋਈ ਸੱਪ ਆ, ਉਹ ਅਟੈਕ ਕਰ ਰਿਹਾ ਆ, ਤੇ ਜਿਹੜੀ ਕੁੱਕੜੀ ਆ ਉਹ ਤਾਂ ਡਰ ਜਾਂਦੀ ਆ। ਤੁਹਾਨੂੰ ਮੈਂ ਦੱਸਿਆ, ਅਸਲ ਵਿੱਚ ਇੱਦਾਂ ਹੁੰਦਾ ਆ। ਪਰ ਜਦੋਂ ਉਹ ਕੁੱਕੜੀ ਦੇ ਬੱਚਿਆਂ ਦੇ ਉੱਪਰ ਉਹ ਸੱਪ ਜਿਹੜਾ ਆ ਉਹ ਅਟੈਕ ਕਰਦਾ ਆ, ਤਾਂ ਕੀ ਆ, ਉਹ ਜਿਹੜੀ ਕੁੱਕੜੀ ਆ ਹਿੰਮਤ ਨਹੀਂ ਹਾਰਦੀ। ਜੋ ਉਹਦੇ ਪੰਖ ਹੁੰਦੇ ਆ, ਉਹ ਉਹਦਾ ਪੰਖ ਖਿਲਾਰ ਕੇ ਆਪਣੇ ਬੱਚਿਆਂ ਨੂੰ ਕਵਰ ਕਰ ਲੈਂਦੀ ਆ ਤੇ ਸੱਪ ਦੇ ਸਾਹਮਣੇ ਟਾਕਰਾ ਕਰਨ ਦੇ ਲਈ ਖੜ੍ਹੀ ਹੋ ਜਾਂਦੀ ਆ। ਹਾਲੇਲੂਇਆ। ਦੇਖੋ, ਇੱਕ ਕਮਜ਼ੋਰ, ਇੱਕ ਡਰਨ ਵਾਲਾ ਕੁੱਕੜ, ਕੁੱਕੜੀ ਆਪਣੇ ਬੱਚਿਆਂ ਦੇ ਲਈ, ਜੋ ਇੱਕ ਜਾਨਵਰ ਆ, ਆਪਣੇ ਬੱਚਿਆਂ ਦੇ ਲਈ ਉਹ ਕੀ ਆ, ਸਟੈਂਡ ਲੈ ਲੈਂਦਾ, ਆਪਣੇ ਪੰਖਾਂ ਨੂੰ ਖਿਲਾਰ ਲੈਂਦਾ। ਤੇ ਜੋ ਡਰਪੋਕ ਹੁੰਦਾ, ਜੋ ਡਰਦਾ ਹੁੰਦਾ ਆ, ਹਾਲੇਲੂਇਆ, ਕੁੱਕੜ ਜਾਂ ਕੁੱਕੜੀ, ਉਹ ਕੀ ਆ, ਆਪਣੇ ਤੋਂ ਤਾਕਤਵਰ ਦੇ ਸਾਹਮਣੇ ਆਪਣੇ ਪੰਖ ਖਿਲਾਰ ਕੇ ਆਪਣੇ ਬੱਚਿਆਂ ਨੂੰ ਲੁਕੋ ਕੇ ਉਹਦਾ ਮੁਕਾਬਲਾ ਕਰਨ ਲਈ ਖੜ੍ਹਾ ਹੋ ਜਾਂਦਾ ਆ। ਹਾਲੇਲੂਇਆ। ਫਿਰ ਅਸੀਂ ਤਾਂ ਜੀਵਤ ਪਰਮੇਸ਼ਵਰ ਦੀ ਸੰਤਾਨ ਆ। ਸਾਡਾ ਪ੍ਰਭੂ ਤਾਂ ਉਹ ਰਾਜਿਆਂ ਦਾ ਰਾਜਾ ਆ, ਜਿਹਨੇ ਸਾਨੂੰ ਆਪਣੇ ਪੰਖਾਂ ਦੇ ਹੇਠਾਂ ਲੁਕਾ ਕੇ ਰੱਖਿਆ ਆ। ਹਾਲੇਲੂਇਆ। ਅਗਰ ਇੱਕ ਪੰਛੀ, ਇੱਕ ਕੁੱਕੜੀ ਜੋ ਦੂਸਰਿਆਂ ਤੋਂ ਡਰਦੀ ਹੁੰਦੀ ਆ, ਸੰਕਟ ਆਉਣ ਵੇਲੇ, ਹਾਲੇਲੂਇਆ, ਆਪਣੇ ਬੱਚਿਆਂ ਨੂੰ ਪੰਖਾਂ ਹੇਠ ਲੁਕਾ ਲੈਂਦੀ ਆ ਤੇ ਆਪਣੇ ਤੋਂ ਤਾਕਤਵਰ ਦੇ ਨਾਲ ਲੜ ਜਾਂਦੀ ਆ ਆਪਣੇ ਬੱਚਿਆਂ ਨੂੰ ਬਚਾਉਣ ਦੇ ਲਈ। ਹਾਲੇਲੂਇਆ। ਇਸੇ ਪ੍ਰਕਾਰ ਪ੍ਰਭੂ ਯੀਸ਼ੂ ਮਸੀਹ ਸਾਡੇ ਲਈ ਹਰ ਵੇਲੇ ਪੰਖ ਖਿਲਾਰ ਕੇ ਬੈਠੇ ਆ। ਜਿੰਨੇ ਲੋਕ ਉਹ 'ਤੇ ਵਿਸ਼ਵਾਸ ਕਰਦੇ ਆ, ਅਸੀਂ ਉਹਦੇ ਪੰਖਾਂ ਦੇ ਹੇਠ ਸੁਰੱਖਿਅਤ ਆ, ਅਸੀਂ ਪ੍ਰਭੂ ਦੇ ਪਰਾਂ ਦੇ ਹੇਠ ਸੁਰੱਖਿਅਤ ਆ। ਹਾਲੇਲੂਇਆ। ਤੇ ਬਾਈਬਲ ਕਹਿੰਦੀ ਆ, ਉਸ ਦੀ ਸੱਚਾਈ ਤੇਰੇ ਲਈ ਢਾਲ ਠਹਿਰੇਗੀ। ਹਾਲੇਲੂਇਆ। ਸੱਚਾਈ ਕੀ ਆ? ਬਾਈਬਲ ਦੇ ਵਿੱਚ ਲਿਖਿਆ ਹੋਇਆ ਆ ਕਿ ਹੇ ਪ੍ਰਭੂ, ਤੇਰਾ ਬਚਨ ਸੱਚ ਵਾ, ਤੇਰਾ ਬਚਨ ਸੱਚਾਈ ਆ। ਹਾਲੇਲੂਇਆ। ਜੋ ਇਹ ਬਚਨ ਬੋਲਿਆ, ਜੋ ਬਚਨ ਸੁਣਾਇਆ ਗਿਆ, ਜੋ ਬਾਈਬਲ 'ਚ ਬਚਨ ਲਿਖਿਆ ਗਿਆ, ਇਹ ਸੱਚਾਈ ਆ। ਇਹ ਸੱਚਾਈ, ਇਹ ਬਚਨ ਹੀ ਤੁਹਾਡੀ ਜ਼ਿੰਦਗੀ ਦੀ ਢਾਲ ਬਣੇਗਾ। ਤੁਹਾਨੂੰ ਬਚਾਉਣ ਵਾਲਾ ਸਿਰਫ ਔਰ ਸਿਰਫ ਪਰਮੇਸ਼ਵਰ ਦਾ ਬਚਨ ਹੀ ਆ। ਹਾਲੇਲੂਇਆ। Thank you Jesus. ਮੇਰੀ ਇਹ ਪ੍ਰਾਰਥਨਾ ਆ ਪ੍ਰਭੂ ਯੀਸ਼ੂ ਮਸੀਹ ਦੇ ਪਵਿੱਤਰ ਸਾਮਰਥੀ ਜਿੰਦਾ ਨਾਮ ਦੇ ਵਿੱਚ, ਜਦੋਂ ਤੁਸੀਂ ਜ਼ਬੂਰ ਦਾ 91 ਅਧਿਆਇ ਪੜ੍ਹੋ, ਇਸ ਨੂੰ ਆਪਣੀ ਲਾਈਫ ਦੇ ਵਿੱਚ ਡਿਕਲੇਅਰ ਕਰੋ। ਜਦੋਂ ਤੁਸੀਂ ਇਸ ਬਚਨ ਤੇ ਆਓ ਕਿ ਪਰਮੇਸ਼ਵਰ ਮੈਨੂੰ ਆਪਣੇ ਪੰਖਾਂ ਦੇ ਹੇਠਾਂ ਛੁਪਾ ਲਏਗਾ ਤੇ ਮੈਂ ਉਹਦੇ ਪਰਾਂ ਦੇ ਹੇਠਾਂ ਸ਼ਰਨ ਪਾਵਾਂਗਾ, ਤਾਂ ਤੁਸੀਂ ਜੋ ਇਹ ਰੈਵਲੇਸ਼ਨ ਦਿੱਤਾ ਪਰਮੇਸ਼ਵਰ ਨੇ, ਤੁਸੀਂ ਇਸ ਨੂੰ ਮਨਨ ਕਰਕੇ, ਯਾਦ ਕਰਕੇ ਜਦੋਂ ਬਚਨ ਬੋਲੋਗੇ ਤਾਂ ਇਹਨਾਂ ਗੱਲਾਂ ਨੂੰ ਯਾਦ ਰੱਖਣਾ ਕਿ ਕੁੱਕੜੀ ਕਿੱਦਾਂ ਆਪਣੇ ਬੱਚਿਆਂ ਨੂੰ ਬਚਾਉਣ ਲਈ ਲੜ ਪੈਂਦੀ ਆ, ਆਪਣੇ ਪੰਖਾਂ ਨੂੰ ਖਿਲਾਰ ਲੈਂਦੀ ਆ, ਤੇ ਇੱਕ ਪੰਛੀ, ਹਾਲੇਲੂਇਆ, ਉਹ ਕਿੱਦਾਂ ਆਪਣੇ ਬੱਚਿਆਂ ਨੂੰ ਪੰਖਾਂ ਹੇਠਾਂ ਲੈ ਲੈਂਦਾ ਆ। ਤਾਂ ਪਰਮੇਸ਼ਵਰ ਦੀ ਉਸ ਪਿਆਰ ਨੂੰ ਆਪਣੇ ਅੰਦਰ ਫੀਲ ਕਰਕੇ ਉਸ ਬਚਨ ਨੂੰ ਡਿਕਲੇਅਰ ਕਰਨਾ ਆ। ਤੁਹਾਡੀ ਜ਼ਿੰਦਗੀ 'ਚ ਅਦਭੁਤ ਕੰਮ ਹੋਣਗੇ ਯੀਸ਼ੂ ਮਸੀਹ ਦੇ ਸਾਮਰਥੀ ਜਿੰਦਾ ਨਾਮ ਦੇ ਵਿੱਚ। ਤੇ ਪਰਮੇਸ਼ਰ ਦੀ ਸੱਚਾਈ ਹੀ ਸਾਡੀ ਢਾਲ ਆ ਤੇ ਬਾਈਬਲ ਕਹਿੰਦੀ ਆ, ਹੇ ਪਰਮੇਸ਼ਵਰ, ਸੱਚਾ ਤੇਰਾ ਬਚਨ ਆ। ਜੋ ਸੱਚਾਈ ਆ, ਉਹ ਪ੍ਰਭੂ ਦਾ ਬਚਨ ਆ। ਹਾਲੇਲੂਇਆ। ਖੁਦਾਵੰਦ ਤੁਹਾਨੂੰ ਇਸ ਬਚਨ ਦੇ ਦੁਆਰਾ ਬਲੈਸ ਕਰੇ, ਆਸ਼ੀਸ਼ਿਤ ਕਰੇ। ਜਦੋਂ ਤੁਸੀਂ ਇਸ ਬਚਨ ਨੂੰ ਸੁਣੋ, ਆਪਣੀਆਂ ਲਾਈਫ 'ਚ ਡਿਕਲੇਅਰ ਕਰੋ, ਤਾਂ ਤੁਹਾਡੀ ਜ਼ਿੰਦਗੀ, ਤੁਹਾਡੇ ਨਾਲ ਜੁੜਿਆ ਹੋਇਆ ਹਰ ਇੱਕ ਹਿੱਸਾ ਬਲੈਸ ਹੋਵੇ ਯੀਸ਼ੂ ਮਸੀਹ ਦੇ ਸਾਮਰਥੀ ਜਿੰਦਾ ਨਾਮ ਦੇ ਵਿੱਚ। Hallelujah. Thank you, Jesus. God bless you all.